ਦੋਸਤੋ ਨਮਸਕਾਰ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਆਪਣੀ ਆਪਣੀ ਜਗ੍ਹਾ ਤੇ ਸਭ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਜੋ ਦਵਾਈ ਬਾਰੇ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇਹ ਸ਼ੂਗਰ ਦੀ ਦਵਾਈ ਬਾਰੇ ਦੱਸ ਰਹੇ ਹਾਂ। ਦੋਸਤੋ, ਨੁਕਤਾ ਨੋਟ ਕਰੋ ਜਾਂ ਫਿਰ ਸਕਰੀਨਸ਼ਾਟ ਮਾਰ ਲਓ ਜਾਂ ਫਿਰ ਦੋਸਤੋ ਡਾਊਨਲੋਡ ਕਰੋ। ਮੈਂ BKG Budhlada, mobile number 9876369782। ਦੋਸਤੋ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਦੋਸਤੋ, ਦਵਾਈ ਲਿਖੋ। ਲਓ ਜੀ, ਪਹਿਲਾ ਹੈ ਨਿੰਮ ਦੀ ਨਮੋਲੀ 50 ਗ੍ਰਾਮ, ਦੂਜੀ ਹੈ ਜਾਮਣ ਦੀ ਗਿਟਕ 50 ਗ੍ਰਾਮ, ਤੀਜਾ ਹੈ ਚਰੈਤਾ 50 ਗ੍ਰਾਮ, ਚੌਥੀ ਹੈ ਪਨੀਰ ਦੀ ਡੋਡੀ 50 ਗ੍ਰਾਮ, ਪੰਜਵੀਂ ਹੈ ਗੁੜਮਾਰ ਬੂਟੀ 50 ਗ੍ਰਾਮ, ਛੇਵਾਂ ਹੈ ਕੌੜੇ ਬਦਾਮ, ਸੱਤਵੀਂ ਹੈ ਕਾਲੀ ਜੀਰੀ, ਅੱਠਵਾਂ ਹੈ ਕੌੜ ਤੁੰਮੇ ਦੀ ਜੜ੍ਹ, ਨੌਵਾਂ ਹੈ ਕਿਊੜ, 10ਵਾਂ ਹੈ ਛੋਟਾ ਕਰੇਲਾ, 11ਵਾਂ ਹੈ ਬ੍ਰਹਮ ਬੂਟੀ, 12ਵੀਂ ਹੈ ਕਾਲੀ ਮਿਰਚ, 13ਵਾਂ ਹੈ ਸੁੰਢ, 14 ਹੈ ਛੋਟੀ ਪਿਪਲੀ, 15 ਹੈ ਕਾਲਾ ਨਮਕ, 16 ਹੈ ਚਾਸਕੂ। ਇਹ ਦੋਸਤੋ ਹਰ ਚੀਜ਼ 50-50 ਗ੍ਰਾਮ ਹੈ। ਅਗਰ ਕਿਸੇ ਦਾ ਬਲੱਡ ਪ੍ਰੈਸ਼ਰ ਵੱਧਦਾ ਹੈ ਤਾਂ ਕਾਲਾ ਨਮਕ ਜਿੱਥੇ 50 ਗ੍ਰਾਮ ਪਾਉਣੇ ਆ, ਉੱਥੇ ਅਸੀਂ 25 ਗ੍ਰਾਮ ਪਾ ਸਕਦੇ ਹਾਂ, ਲੇਕਿਨ ਕਾਲਾ ਨਮਕ ਪਊਗਾ ਜ਼ਰੂਰ। ਦੋਸਤੋ, ਇਸ ਦਵਾਈ ਨੂੰ ਤੁਸੀਂ ਕੁੱਟ ਲਓ, ਪੀਸ ਲਓ, ਕੱਪੜ ਛਾਣ ਕਰ ਲਓ, ਇੱਕ ਜਾਨ ਕਰ ਲਓ। ਕੱਪੜ ਛਾਣ ਕਰਕੇ ਦੋਸਤੋ, ਸਵੇਰ ਖਾਲੀ ਪੇਟ ਅੱਧਾ ਚਮਚਾ ਕੋਸੇ ਪਾਣੀ ਨਾਲ ਜਾਂ ਫਿੱਕੀ ਚਾਹ ਨਾਲ ਲੈਣਾ ਹੈ। ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਦੋਸਤੋ, ਇਸੇ ਤਰ੍ਹਾਂ ਹੀ ਅੱਧਾ ਚਮਚਾ ਕੋਸੇ ਪਾਣੀ ਨਾਲ ਜਾਂ ਫਿੱਕੀ ਚਾਹ ਨਾਲ ਲੈ ਕੇ ਸੌ ਜਾਣਾ ਹੈ। ਦੋਸਤੋ, ਬੜੀ ਵਧੀਆ ਸ਼ੂਗਰ ਦੀ ਦਵਾਈ ਹੈ। ਦੋਸਤੋ, ਸ਼ੂਗਰ ਦਾ ਘਰ ਘਰ ਹੋ ਰਹੀ ਹੈ। ਦੋਸਤੋ, ਸ਼ੂਗਰ ਦੀ ਦਵਾਈ ਬੜੀ ਵਧੀਆ ਦਵਾਈ ਹੈ। ਇਸ ਨੂੰ ਇਸਤੇਮਾਲ ਕਰੋ, ਆਪਣੇ ਸਿਹਤ ਦਾ ਧਿਆਨ ਰੱਖੋ। ਲਾਈਕ ਕਰੋ, ਸ਼ੇਅਰ ਕਰੋ। ਅੱਜ ਦੀ ਵੀਡੀਓ ਇੰਨੀ ਹੈ। ਧੰਨਵਾਦ, ਨਮਸਕਾਰ।